ਕੋਈ ਨਹੀਂ ਜਨਾਬ, ਅਸੀਂ ਚੈੱਕ ਕਰੀ ਜਾਂਦੇ ਹਾਂ ਗੱਡੀ। ਅਸੀਂ ਤੁਹਾਨੂੰ ਸੌਂਪਣੀ ਹੈ ਗੱਡੀ, ਅਸੀਂ ਚੈੱਕ ਕਰੀ ਜਾਂਦੇ ਹਾਂ। ਗਿਣ ਲੈ ਬਈ ਕਿਤਨਾ ਨਗ ਹੈ। ਗਿਣਤੀ ਮਾਰ ਲਿਓ। ਨਗਾ ਗਿਣਤੀ ਮਾਰ ਲੈ ਭਲਾ। ਸਹੀ ਹੈ।
ਫਾਜ਼ਿਲਕਾ ਪੁਲਿਸ ਮੁਰਦਾਬਾਦ! ਫਾਜ਼ਿਲਕਾ ਪੁਲਿਸ ਮੁਰਦਾਬਾਦ! ਫਾਜ਼ਿਲਕਾ ਪੁਲਿਸ ਮੁਰਦਾਬਾਦ! ਫਾਜ਼ਿਲਕਾ ਪੁਲਿਸ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਬੰਦ ਕਰੋ! ਗਊ ਹੱਤਿਆ ਬੰਦ ਕਰੋ! ਗਊ ਹੱਤਿਆ ਬੰਦ ਕਰੋ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਕੀ ਮਾਮਲਾ ਕੱਲ ਰਾਤੀ ਜਿਹੜੇ ਗਊ ਮਾਸ ਫੜੇ?
ਜੈ ਹਿੰਦ ਜੀ ਸਾਰਿਆਂ ਨੂੰ। ਇਹ ਜਿਹੜਾ ਮਾਮਲਾ ਹੈਗਾ ਪੁਲਿਸ ਸਟੇਸ਼ਨ ਖੂਈਆਂ ਸਰਵਰ ਨਾਲ ਰਿਲੇਟਡ ਹੈਗਾ। ਇਹਦੇ ਵਿੱਚ ਕੱਲ੍ਹ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਟਰੱਕ ਦੇ ਵਿੱਚ ਗਾਵਾਂ ਨੂੰ ਜਿਹੜਾ ਹੈਗਾ ਕੋਈ ਲੈ ਕੇ ਜਾ ਰਿਹਾ ਹੈਗਾ ਤੇ ਉਹਨਾਂ ਨੇ ਇਹ ਆਕਾਂਸ਼ਾ ਜਤਾਈ ਸੀਗੀ ਕਿ ਸ਼ਾਇਦ ਸਲਾਟਰਿੰਗ ਲਈ ਲੈ ਕੇ ਜਾ ਰਿਹਾ ਹੈਗਾ।
ਜੀ ਜੀ।
ਸੋ ਉਹਨੂੰ ਐਪਰੀਹੈਂਡ ਕੀਤਾ ਗਿਆ, ਉਹਨੂੰ ਟਰੱਕ ਨੂੰ ਰੋਕਿਆ ਗਿਆ। ਉਹਦੇ ਚੈਕਿੰਗ ਤੋਂ ਪਾਇਆ ਗਿਆ ਕਿ ਜਿਹੜੀਆਂ ਉਹਦੇ ਵਿੱਚ ਗਾਵਾਂ ਲੈ ਕੇ ਜਾ ਰਹੇ ਸੀ, ਜਿਹਦੇ ਵਿੱਚ 11 ਗਾਵਾਂ, ਇੱਕ ਬੋਦਾ ਤੇ ਇੱਕ ਬੱਚਾ ਸੀ। ਇਹ ਜੋ ਚੈਕਿੰਗ ਤੋਂ ਪਾਇਆ ਗਿਆ ਕਿ ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਦੁਧਾਰੂ ਇਹਨਾਂ ਦੇ ਵਿੱਚ ਪਸ਼ੂ ਸੀਗੇ ਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਲਾਟਰਿੰਗ ਵਾਲੀ ਗੱਲ ਹੈਗੀ ਹੈ ਜਿਹੜੀ ਨਹੀਂ ਪਾਈ ਗਈ ਇਹਦੇ ਵਿੱਚ। ਲੇਕਿਨ ਉੱਥੇ ਇਹ ਜ਼ਰੂਰ ਪਾਇਆ ਗਿਆ ਕਿ ਉਹਨਾਂ ਨੂੰ ਬੜਾ ਹੀ ਇੱਕ ਕੰਜਸਟਡ ਉਹਦੇ ਵਿੱਚ ਸੀਗੇ ਉਹ, ਤੇ ਜਿਸ ਦੇ ਕਾਰਨ ਜਿਹੜਾ ਹੈਗਾ ਗਾ Prevention of Cruelty to Animal Act ਦੇ ਅਧੀਨ ਜਿਹੜਾ ਹੈਗਾ ਗਾ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਦੋ ਬੰਦਿਆਂ ਦੇ ਖਿਲਾਫ, ਇੱਕ ਕਾਲੂ ਐਂਡ ਸੈਕੰਡਲੀ ਮਾਰਾਮ ਦੇ ਖਿਲਾਫ।
ਜੀ ਜੀ।
ਇਹ ਜਿਹੜਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜਾ ਗਾਵਾਂ ਨੂੰ ਇੱਕ ਏਅਰ ਮਾਰਕਡ ਸੁਰੱਖਿਅਤ ਜਗ੍ਹਾ 'ਤੇ ਜਿਹੜਾ ਹੈਗਾ ਰੱਖਿਆ ਗਿਆ ਹੈਗਾ। ਸੋ ਇਹਦੇ ਵਿੱਚ ਸਲੋਟਰਿੰਗ ਵਾਲੀ ਜਾਂ ਕਿਸੇ ਵੀ ਤਰ੍ਹਾਂ ਦੀ ਇਹ ਕੋਈ ਵੀ ਗੱਲ ਜਿਹੜੀ ਹੈਗੀ ਹੈ ਨਹੀਂ ਪਾਈ ਗਈ। ਇਹ ਕਿਸੇ ਵੀ ਤਰ੍ਹਾਂ ਦੀ ਅਜਿਹੀ ਕੋਈ ਸੂਚਨਾ 'ਤੇ ਮੈਂ ਕਹੂੰਗਾ ਕਿ ਲੋਕਾਂ ਨੂੰ ਕਿ ਯਕੀਨ ਨਾ ਕਰਨ, ਇਹ ਬਿਲਕੁਲ ਹੀ ਇਹਦੇ ਵਿੱਚ ਨਹੀਂ ਪਾਇਆ ਗਿਆ।
ਕੁਝ ਹਿੰਦੂ ਨੇਤਾ ਦਾਅਵਾ ਕਰਦੇ ਨੇ ਵੀ ਗਊ ਤਸਕਰੀ ਵੱਧ ਰਹੀ ਹੈ ਜਾਂ ਕੋਈ ਜਾਣ ਬੁੱਝ ਕੇ ਕੋਈ ਕੱਲ ਰਾਤੀ ਸੁਣਿਆ ਧਰਨਾ ਵੀ ਲਾ ਦਿੱਤਾ ਗਿਆ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਨਹੀਂ, ਇਹ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਗਊ ਤਸਕਰੀ ਵਾਲੀ ਇਹ ਕੋਈ ਗੱਲ ਨਹੀਂ। ਉਹਨਾਂ ਦੀਆਂ ਆਪਣੀਆਂ ਇਹ ਮਾਲਕੀ ਗਾਵਾਂ ਨੇ, ਉਹ ਆਪਣੇ ਮਾਲਕੀ ਗਾਵਾਂ ਜਿਹੜੀਆਂ ਹੈਗੀਆਂ ਹੈਗੀਆਂ, ਉਹ ਚਰਵਾਹੇ ਨੇ ਬੇਸਿਕਲੀ ਤੇ ਵਧੀਆ ਜਿਹੜੇ ਹੈਗੇ ਆ ਉਹਦੇ ਭਾਲ 'ਚ ਜਾ ਰਹੇ ਸੀ। ਲੇਕਿਨ ਹਾਂ, ਉਹਨਾਂ ਦੇ ਇੱਕ ਜ਼ਰੂਰ ਇਹ ਸੀਗਾ ਕਿ ਉਹਨਾਂ ਨੂੰ ਬੜਾ ਹੀ ਇੱਕ ਕੰਜਸਟਡ ਜਗ੍ਹਾ ਦੇ ਵਿੱਚ ਉਹਨਾਂ ਨੂੰ ਉਹ ਲੈ ਕੇ ਜਾ ਰਹੇ ਸੀ, ਜਿਹੜਾ ਕਿ ਥੋੜ੍ਹਾ ਅਗਰ ਆਪਾਂ ਐਨੀਮਲ ਕਰੂਐਲਿਟੀ ਦੇ ਪ੍ਰੋਵੀਜ਼ਨਸ ਦੇਖੀਏ, ਉਹਦੇ ਅਧੀਨ ਜਿਹੜੀ ਇੱਕ ਆਪਣੀ ਉਹ ਗਲਤ ਹੋ ਜਾਂਦਾ। ਇਸ ਕਾਰਨ ਹੀ ਜਿਹੜਾ ਹੈਗਾ FIR ਦਰਜ ਹੋਈ।
ਜੀ, ਵੇਖਿਆ ਤਾਂ ਰਾਤੀ ਉਹਨਾਂ ਵੱਲੋਂ ਧਰਨਾ ਵੀ ਲਗਾ ਦਿੱਤਾ ਗਿਆ ਵੀ ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਧਰਨਾ ਕੋਈ ਲਗਾ ਦਿੰਦਾ ਹੈਗਾ, ਬਿਲਕੁਲ ਹੀ ਮੈਂ ਤਾਂ ਕਹਾਂਗਾ ਕਿ ਇਹ ਬੇਬੁਨਿਆਦ ਇੱਕ ਚੀਜ਼ ਸੀਗੀ।
ਜੀ ਜੀ
ਜੋ ਤੁਸੀਂ ਇਨਫੋਰਮੇਸ਼ਨ ਦੇ ਰਹੇ ਹੋ, ਉਹਦੇ 'ਤੇ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਇਹ ਜਿਹੜਾ ਧਰਨਾ ਲਗਾ ਕੇ ਜਾਂ ਇਹ ਕਰਕੇ ਇਹਦੇ 'ਚ ਆਮ ਲੋਕਾਂ ਦੀ ਹੀ ਪਰੇਸ਼ਾਨੀ ਵੱਧਦੀ ਹੈਗੀ ਹੈ। ਇਹ ਮੈਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਇਹੋ ਜਿਹੇ ਜਿਹੜੇ ਹੱਥਕੰਡੇ ਹੈ, ਉਹ ਕਦੇ ਵੀ ਨਾ ਅਪਣਾਉਣ। ਆਪਣੀ ਜਿਹੜੀ ਗੱਲ ਹੈਗੀ ਆ, ਉਹ ਸਿੱਧੀ ਪੁਲਿਸ ਤੱਕ ਰੱਖਣ। ਪੁਲਿਸ ਉਹਦੇ ਵਿੱਚ ਜਿਹੜੀ ਬਣਦੀ ਕਾਰਵਾਈ ਹੋਊਗੀ, ਉਹ ਜ਼ਰੂਰ ਕਰੇਗੀ।
ਠੀਕ ਹੈ।
ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਝੂਠੀ ਇਨਫੋਰਮੇਸ਼ਨ, ਅਗਰ ਕੋਈ ਵੀ ਮਿਸ ਇਨਫੋਰਮੇਸ਼ਨ ਫੈਲਾਏਗਾ ਜਾਂ ਕੋਈ ਹੇਟ ਕ੍ਰਾਈਮ ਵਾਲੀ ਚੀਜ਼, ਹੇਟ ਸਪੀਚ ਜਾਂ ਕੋਈ ਉਹੋ ਜਿਹੀ ਕਰੇਗਾ, ਉਹਨੂੰ ਬੜੇ ਹੀ ਸਖਤੀ ਨਾਲ ਲਿਆ ਜਾਵੇਗਾ ਤੇ ਸਖਤ ਜਿਹੜੀ ਕਾਰਵਾਈ ਹੈ, ਉਹਦੇ 'ਤੇ ਕੀਤੀ ਜਾਵੇਗੀ।
ਠੀਕ ਹੈ ਜੀ।